ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਮਾਤ ਪੰਜਵੀਂ ਦੇ ਸਾਰੇ ਵਿਦਿਆਰਥੀਆਂ ਦਾ ਸਵਾਗਤ, ਬਹੁਤ ਸਵਾਗਤ ਤੁਹਾਡੇ ਛੋਟੇ ਵੱਡੇ ਭੈਣ ਭਰਾਵਾਂ ਦਾ ਅਤੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਆਂ ਦਾ, ਜਿਨ੍ਹਾਂ ਨੇ ਵੀਡੀਓ ਤੁਹਾਨੂੰ ਦੇਖਣ ਲਈ, ਸਮਝਣ ਲਈ, ਪੜ੍ਹਨ ਲਈ ਦਿੱਤੀ ਹੈ। ਆਸ ਕਰਦਾ ਹਾਂ ਕਿ ਸਾਰੇ ਬੱਚੇ ਬਿਲਕੁਲ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਣਗੇ, ਸਵਸਥ ਹੋਣਗੇ। ਜਿੱਥੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਣਗੇ, ਉੱਥੇ ਨਾਲ ਹੀ ਗਰਮੀ ਦੀ ਛੁੱਟੀਆਂ ਨੂੰ ਇੰਜੋਏ ਕਰਦੇ ਹੋਏ ਨਾਲ ਹੀ ਪੜ੍ਹਾਈ ਜਿਹੜੀ ਹੈ ਲਗਾਤਾਰ ਜਾਰੀ ਰੱਖ ਰਹੇ ਹੋਣਗੇ। ਪਿਆਰੇ ਬੱਚਿਓ, ਇਸੇ ਆਸ ਦੇ ਨਾਲ ਹੀ ਕਿ ਤੁਸੀਂ ਇਸ ਤਰ੍ਹਾਂ ਹੀ ਪੜ੍ਹਦੇ ਰਹੋਗੇ, ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੇ ਬੱਚਿਓ, ਅਸੀਂ ਪਾਠ ਪੜ੍ਹ ਰਹੇ ਸੀ ਗੱਤਕਾ, ਪਾਠ ਨੰਬਰ 2। ਹੁਣ ਤੱਕ ਜੋ ਅਸੀਂ ਪੜ੍ਹਿਆ ਹੈ ਉਸ ਬਾਰੇ ਮੈਂ ਦੱਸਾਂਗਾ। ਉਸ ਤੋਂ ਪਹਿਲਾਂ ਆਪ ਆਪਣੀ ਬੁੱਕਸ ਜਿਹੜੀਆਂ ਨੇ ਤੁਸੀਂ ਉਹ ਕੱਢ ਲੈਣੀਆਂ ਨੇ, ਪਾਠ ਗੱਤਕਾ ਕੱਢ ਲੈਣਾ ਹੈ। ਵੀਡੀਓ ਨੂੰ ਪੌਜ਼ ਕਰਕੇ ਕੱਢੋ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਸ਼ੁਰੂ ਕਰਦੇ ਹਾਂ। ਸੋ ਪਿਆਰੇ ਬੱਚਿਓ, ਗੱਤਕਾ ਪਾਠ ਜਿਹੜਾ ਹੈ ਅਸੀਂ ਪੜ੍ਹ ਲਿਆ ਸੀ। ਗੱਤਕਾ ਕਿੱਥੋਂ ਹੋਂਦ ਵਿੱਚ ਆਇਆ, ਗੱਤਕੇ ਨੂੰ ਕਿਸ ਕਿਸ ਪੜਾਅ ਵਿੱਚੋਂ ਗੁਜ਼ਰ ਕੇ ਜਿਹੜਾ ਹੈ ਗੱਤਕੇ ਦੇ ਮਾਹਿਰ ਜਿਹੜੇ ਨੇ ਉਹ ਉਸਤਾਦ ਬਣਾਉਂਦੇ ਨੇ ਭੁਜੰਗੀ ਨੂੰ, ਅਤੇ ਇਹ ਖੇਡ ਜਿਹੜੀ ਹੈ ਇਹ ਕਿਵੇਂ ਪੁਰਾਣੇ ਸਮੇਂ ਤੋਂ ਪ੍ਰਚਲਿਤ ਹੁੰਦੀ ਆਈ ਹੈ ਅਤੇ ਹੁਣ ਇਸ ਖੇਡ ਦੀ ਕੀ ਪੋਜੀਸ਼ਨ ਹੈ, ਹੁਣ ਇਸ ਖੇਡ ਦੀ ਕੀ ਮਹੱਤਤਾ ਹੈ, ਇਹ ਸਾਰੇ ਬਾਰੇ ਅਸੀਂ ਇਸ ਪਾਠ ਵਿੱਚ ਜਿਹੜਾ ਸੀ ਬੱਚਿਓ ਚੰਗੀ ਤਰ੍ਹਾਂ ਪੜ੍ਹ ਚੁੱਕੇ ਹਾਂ, ਇਸ ਪਾਠ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਔਖੇ ਸ਼ਬਦਾਂ ਦੇ ਅਰਥ ਵੀ ਕਰ ਲਏ ਸੀ, ਯਾਦ ਰੱਖਣ ਯੋਗ ਗੱਲਾਂ ਵੀ ਕਰ ਲਈਆਂ ਸੀ, ਮੌਖਿਕ ਪ੍ਰਸ਼ਨ ਵੀ ਕਰ ਲਏ ਸੀ ਜਿਹੜੇ ਕਿ ਜ਼ੁਬਾਨੀ ਪ੍ਰਸ਼ਨ ਸੀ। ਉਸ ਤੋਂ ਬਾਅਦ ਜਿਹੜੇ ਪ੍ਰਸ਼ਨ ਸੀ ਅਸੀਂ ਉਹ ਕੀਤੇ ਸੀ ਪਿਛਲੀ ਵੀਡੀਓ ਦੇ ਵਿੱਚ। ਜਿਨ੍ਹਾਂ ਬੱਚਿਆਂ ਨੇ ਪਿਛਲਾ ਵੀਡੀਓ ਨਹੀਂ ਦੇਖਿਆ ਉਹ ਦੇਖ ਸਕਦੇ ਆ, ਉਹ ਸਾਰੇ ਪ੍ਰਸ਼ਨ ਉੱਤਰ ਮੈਂ ਉਹਨਾਂ ਵਿੱਚ ਕਰਵਾ ਚੁੱਕਾ। ਫਿਰ ਵੀ ਕਿਸੇ ਬੱਚੇ ਦੀ ਕੁਐਰੀ ਹੈ, ਕੋਈ ਪ੍ਰਸ਼ਨ ਹੈ, ਕੋਈ ਪੁੱਛਣਾ ਚਾਹੁੰਦੇ ਆ ਤਾਂ ਪਰਸਨਲੀ ਕਮੈਂਟ ਵੀ ਕਰ ਸਕਦੇ ਆ, ਪੁੱਛ ਵੀ ਸਕਦੇ ਆ, ਫੋਨ ਵੀ ਕਰ ਸਕਦੇ ਆ। ਆਲਵੇਜ਼ ਮੈਂ ਉਹ ਸਾਰੇ ਬੱਚਿਆਂ ਦਾ ਜਿਹੜਾ ਹੈ welcome ਕਰਦਾ ਹਾਂ। ਸੋ ਪਿਆਰੇ ਬੱਚਿਓ, ਅੱਜ ਅਸੀਂ ਸ਼ੁਰੂ ਕਰਨਾ ਹੈ ਖਾਲੀ ਥਾਵਾਂ ਭਰੋ ਤੋਂ। ਸੋ ਸਾਰੇ ਬੱਚਿਆਂ ਨੂੰ ਮੇਰੀ ਰਿਕੁਐਸਟ ਹੈ ਕਿ ਸਾਰੇ ਬੱਚੇ ਜਿਹੜੇ ਹੈ ਉਹ ਆਪਣੀ ਬੁੱਕਸ ਕੱਢਣ। ਉਹ ਬੁੱਕਸ ਦੇ ਉੱਪਰ ਵੀ ਤੁਸੀਂ ਨਿਸ਼ਾਨੀ ਲਗਾ ਸਕਦੇ ਹੋ, ਕਾਪੀਆਂ ਉੱਪਰ ਵੀ ਇਹ ਕੰਮ ਜਿਹੜਾ ਹੈ ਕਰਨਾ ਹੈ। ਬਹੁਤ ਸਾਰੇ ਬੱਚੇ ਖਾਸ ਕਰਕੇ ਮੇਰੀ ਕਲਾਸ ਦੇ ਜਿਹੜੇ ਨੇ, ਖਾਸ ਕਰਕੇ ਬੱਚੇ ਮੇਰੀ ਕਲਾਸ ਦੇ ਜਿਹੜੇ ਕੰਮ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ, ਮੈਨੂੰ ਰੋਜ਼ ਕੰਮ ਭੇਜਦੇ ਨੇ। ਜਗਰੂਪ, ਹਰਮਨ, ਇਸ ਤਰ੍ਹਾਂ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਡੇਲੀ ਕੰਮ ਕਰਦੇ ਨੇ, ਡੇਲੀ ਮੈਨੂੰ ਭੇਜਦੇ ਨੇ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚੇ ਜਿਹੜੇ ਨੇ ਆਪਣਾ ਟਾਈਮ ਵੇਸਟ ਨਹੀਂ ਕਰ ਰਹੇ, ਜਿੱਥੇ ਛੁੱਟੀਆਂ ਬਿਤਾ ਰਹੇ ਨੇ ਉੱਥੇ ਨਾਲ ਹੀ ਆਪਣੇ ਕੰਮ ਨੂੰ ਵੀ ਤਰਜੀਹ ਦੇ ਰਹੇ ਨੇ। ਇਸ ਗੱਲ ਦੀ ਮੈਨੂੰ ਅਤਿਅੰਤ ਖੁਸ਼ੀ ਹੁੰਦੀ ਹੈ। ਸੋ ਸਾਰੇ ਬੱਚੇ ਵਧਾਈ ਦੇ ਪਾਤਰ ਨੇ ਜਿਹੜੇ ਕੰਮ ਕਰਦੇ ਨੇ, ਕਿਉਂਕਿ ਉਹ ਆਪਣੇ ਆਪ ਨਾਲ ਜੁੜੇ ਹੋਏ ਨੇ, ਪੜ੍ਹਾਈ ਨਾਲ ਜੁੜੇ ਹੋਏ ਨੇ। ਔਰ ਇਸੇ ਤਰ੍ਹਾਂ ਹੀ ਬੱਚਿਓ ਆਪਾਂ ਪੜ੍ਹਦੇ ਰਹਿਣਾ ਹੈ, ਅੱਗੇ ਵਧਦੇ ਰਹਿਣਾ ਹੈ। ਸੋ ਚਲੋ ਅੱਜ ਦਾ ਵੀਡੀਓ ਜਿਹੜਾ ਹੈ ਇਹਨਾਂ ਖਾਲੀ ਥਾਵਾਂ ਨਾਲ ਜਿਹੜਾ ਹੈ ਸ਼ੁਰੂ ਕਰਦੇ ਹਾਂ। ਤਾਂ ਤੁਹਾਨੂੰ ਪਤਾ ਹੀ ਹੈ ਕਿ ਖਾਲੀ ਥਾਵਾਂ ਦਾ ਕੁਝ ਸੰਕੇਤਕ ਉੱਤਰ ਜਿਹੜੇ ਨੇ ਉਹ ਥੱਲੇ ਬੇਟਾ ਦਿੱਤੇ ਹੁੰਦੇ ਨੇ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਇਹਦੇ ਸੰਕੇਤਕ ਉੱਤਰ ਜਿਹੜੇ ਨੇ ਉਹ ਇੱਥੇ ਜਿਹੜੇ ਨੇ ਦਿੱਤੇ ਹੋਏ ਨੇ।
ਜਿਵੇਂ ਤੁਸੀਂ ਦੇਖ ਸਕਦੇ ਹੋ, ਅਖਾੜੇ, ਨਿਹੰਗ ਸਿੰਘ, ਗਦਾ ਯੁੱਧ, ਹੈ ਨਾ, ਔਰਤਾਂ, ਉਸਤਾਦੀ ਸ਼ਾਗਿਰਦੀ ਅਤੇ ਭੁਚੰਗੀ। ਇਹ ਕੁਝ ਇਹੋ ਜਿਹੇ ਸ਼ਬਦ ਨੇ ਜਿਹੜੇ ਆਪਾਂ ਇਹਨਾਂ ਖਾਲੀ ਥਾਵਾਂ ਦੇ ਵਿੱਚ ਭਰਨੇ ਨੇ ਔਰ ਭਰਨ ਉਪਰੰਤ ਸਾਡੀ ਹੋਰ ਸਮਝ ਪਕੇਰੀ ਹੋਵੇਗੀ, ਸਮਝ ਵਧੇਗੀ ਕਿ ਅਸੀਂ ਪਾਠ ਵਿੱਚ ਕੀ ਪੜ੍ਹਿਆ ਸੀ। ਪਾਠ ਬਾਰੇ ਹੋਰ ਜ਼ਿਆਦਾ ਸਾਡੀ ਸਮਝ ਜਿਹੜੀ ਹੈ ਉਹ ਇਸ ਯੋਗ ਹੋ ਜਾਏਗੀ ਕਿ ਅਸੀਂ ਪਾਠ ਨੂੰ ਚੰਗੀ ਤਰ੍ਹਾਂ ਜਿਹੜਾ ਸਮਝ ਸਕਦੇ ਹਾਂ। ਇਸ ਖੇਡ ਨੂੰ ਜਿਸ ਨੂੰ ਗੱਤਕਾ ਕਹਿੰਦੇ ਨੇ, ਉਸ ਬਾਰੇ ਚੰਗੀ ਤਰ੍ਹਾਂ ਅਸੀਂ ਜਾਣੂ ਜਿਹੜੇ ਆ ਹੋ ਸਕਦੇ ਹਾਂ। ਸੋ ਪਿਆਰੇ ਬੱਚੋ, ਚਲੋ ਜਲਦੀ ਨਾਲ ਇਹਨਾਂ ਖਾਲੀ ਥਾਵਾਂ ਨੂੰ ਜਿਹੜਾ ਹੈ ਭਰਨਾ ਆਰੰਭ ਕਰਦੇ ਹਾਂ। ਸਭ ਤੋਂ ਪਹਿਲਾਂ ਹੈ, ਗੱਤਕਾ ਡੈਸ਼ ਦੀ ਸਿੱਖਿਆ ਦਾ ਪੜਾਅ ਹੈ, ਪਹਿਲਾ ਪੜਾਅ ਹੈ, ਸੌਰੀ, ਡੈਸ਼ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਅਸੀਂ ਪਾਠ ਵਿੱਚ ਬੇਟਾ ਪੜ੍ਹਿਆ ਸੀ, ਸਾਰੇ ਬੱਚਿਆਂ ਨੂੰ ਪਤਾ ਹੋਏਗਾ ਕਿ ਗੱਤਕਾ ਜਿਹੜਾ ਹੈ ਉਹ ਕਿਹੜੀ ਖੇਡ ਦਾ ਜਿਹੜਾ ਹੈ ਪਹਿਲਾ ਪੜਾਅ ਹੈ, ਕਿਉਂਕਿ ਹਰ ਖੇਡ ਦੇ ਪੜਾਅ ਹੁੰਦੇ ਨੇ ਔਰ ਹਰ ਖੇਡ ਜਿਹੜੀ ਹੈ ਇਖਤਤਾਮ 'ਤੇ ਪਹੁੰਚਦੀ ਹੈ, ਸਿਖਰ 'ਤੇ ਪਹੁੰਚਦੀ ਹੈ। ਸਭ ਤੋਂ ਪਹਿਲਾਂ ਉਸਨੂੰ ਛੋਟੇ ਛੋਟੇ ਪੜਾਵਾਂ ਵਿੱਚੋਂ ਗੁਜ਼ਰਨਾ ਪੈਂਦਾ ਹੈ, ਠੀਕ ਹੈ ਨਾ। ਸੋ ਇਹ ਜਿਹੜੀ ਹੈ ਇਹ ਗਦਾ ਯੁੱਧ ਦਾ ਜਿਹੜਾ ਹੈ ਪਹਿਲਾ ਪੜਾਅ ਹੈ। ਇੱਥੇ ਤੁਸੀਂ ਜਿਹੜਾ ਹੈ ਮੈਂ ਇੱਕ ਨੰਬਰ ਲਗਾਤਾ ਹੈ, ਇੱਕ ਨੰਬਰ ਜਿਹੜਾ ਹੈ ਇੱਥੇ ਤੁਸੀਂ ਖਾਲੀ ਥਾਂ ਭਰਨੀ ਹੈ ਕਿ ਜਿਹੜਾ ਗੱਤਕਾ ਹੈ ਉਹ ਗਦਾ ਯੁੱਧ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਹੁਣ ਆਪਾਂ ਦੂਸਰਾ ਖਾਲੀ ਥਾਵਾਂ ਜਿਹੜੀ ਹੈ ਉਸ ਨੂੰ ਦੇਖਦੇ ਹਾਂ, ਭਰਦੇ ਹਾਂ। ਕੁਸ਼ਤੀ ਵਾਂਗ ਇਸ ਖੇਡ ਵਿੱਚ ਵੀ ਡੈਸ਼ ਚੱਲਦੀ ਹੈ। ਕੀ ਚੱਲਦੀ ਹੈ ਬੇਟਾ? ਉਸਤਾਦੀ ਸ਼ਾਗਿਰਦੀ। ਇਹ ਦੂਸਰਾ ਹੈ। ਜਿਸ ਤਰ੍ਹਾਂ ਕੁਸ਼ਤੀ ਵਾਂਗ ਵੀ ਇਸ ਖੇਡ ਜਿਹੜੀ ਹੈ ਉਸਤਾਦੀ ਸ਼ਾਗਿਰਦੀ ਚੱਲਦੀ ਹੈ। ਉਸਤਾਦੀ ਸ਼ਾਗਿਰਦੀ ਕੀ ਹੁੰਦੀ ਹੈ ਬੇਟਾ? ਇੱਕ ਸਿਖਾਉਣ ਵਾਲਾ ਹੁੰਦਾ, ਉਸਨੂੰ ਉਸਤਾਦ ਕਹਿੰਦੇ ਆ, ਅਤੇ ਜਿਹੜਾ ਸ਼ਾਗਿਰਦ ਹੁੰਦਾ ਉਹ ਸਿੱਖਣ ਵਾਲਾ ਹੁੰਦਾ। ਇਸ ਤਰ੍ਹਾਂ ਹੀ ਇਸ ਖੇਡ ਵਿੱਚ, ਕੁਸ਼ਤੀ ਵਿੱਚ ਵੀ ਉਸਤਾਦੀ ਸ਼ਾਗਿਰਦੀ ਜਿਹੜੀ ਹੈ ਚੱਲਦੀ ਹੈ। ਉਸਤਾਦ ਸਿਖਾਉਂਦਾ ਹੈ, ਸ਼ਾਗਿਰਦ ਸਿੱਖਦਾ ਹੈ। ਤੀਸਰੀ ਖਾਲੀ ਥਾਂ ਹੈ, ਉਸਤਾਦਾਂ ਦੇ ਆਪਣੇ ਡੈਸ਼ ਹੁੰਦੇ ਹਨ। ਹੁਣ ਬੇਟਾ ਉਸਤਾਦ ਜਿੱਥੇ ਕੋਈ ਖੇਡ ਸਿਖਾਏਗਾ, ਉਸ ਵਾਸਤੇ ਇੱਕ ਨਿਰਧਾਰਤ ਖਾਸ ਜਗ੍ਹਾ ਚੁਣੀ ਗਈ ਹੁੰਦੀ ਹੈ। ਉਸ ਖਾਸ ਜਗ੍ਹਾ, ਚੁਣੀ ਹੋਈ ਜਗ੍ਹਾ ਨੂੰ ਜਿਹੜਾ ਹੈ ਉਹ ਅਸੀਂ ਅਖਾੜੇ ਕਹਿੰਦੇ ਹਾਂ, ਠੀਕ ਹੈ।
ਇਹ ਸਾਡੀ ਤੀਸਰੀ ਖਾਲੀ ਥਾਂ ਆਏਗੀ ਕਿ ਉਸਤਾਦਾਂ ਦੇ ਜਿਹੜੇ ਨੇ ਉਹ ਆਪਣੇ ਜਿਹੜੇ ਅਖਾੜੇ ਹੁੰਦੇ ਹਨ। ਚੌਥੀ ਹੈ ਖਾਲੀ ਥਾਂ, ਉਸ ਨੂੰ ਪੜ੍ਹਦੇ ਹਾਂ। ਉਸਤਾਦ ਕੁਝ ਰਸਮਾਂ ਪੂਰੀਆਂ ਕਰਕੇ ਬੱਚੇ ਨੂੰ ਡੈਸ਼ ਬਣਾਉਂਦੇ ਹਨ। ਤੇ ਆਪਾਂ ਪਾਠ 'ਚ ਪੜ੍ਹਿਆ ਸੀ ਕਿ ਜਿਹੜਾ ਕੁਸ਼ਤੀ ਹੈ, ਖੇਡ ਹੈ, ਇਸ ਨੂੰ ਸਿਖਾਉਣ ਤੋਂ ਪਹਿਲਾਂ ਜਿਹੜੇ ਉਸਤਾਦ ਨੇ, ਜਿਨ੍ਹਾਂ ਨੇ ਸਿੱਖਿਆ ਦੇਣੀ ਹੈ ਕੁਸ਼ਤੀ ਦੀ, ਸੌਰੀ, ਆਪਣਾ ਗੱਤਕੇ ਦੀ, ਸੋ ਉਹ ਬੱਚੇ ਨੂੰ ਕੀ ਕਰਦੇ ਆ, ਆਪਣੀ ਭਾਸ਼ਾ ਦੇ ਵਿੱਚ ਉਸਨੂੰ ਭੁਝੰਗੀ ਕਹਿੰਦੇ ਆ, ਠੀਕ ਹੈ। ਵੈਸੇ ਭੁਝੰਗੀ ਜਿਹੜਾ ਹੈ ਉਹ ਬੇਟੇ ਨੂੰ ਪਿਆਰ ਨਾਲ, ਪੁੱਤਰ ਨੂੰ ਵੀ ਕਹਿ ਦਿੰਦੇ ਆ ਆਪਾਂ, ਠੀਕ ਹੈ ਨਾ। ਨਿਹੰਗ ਸਿੰਘ ਖਾਸ ਕਰਕੇ ਸ਼ਬਦ ਵਰਤਦੇ ਨੇ ਕਿ ਭੁਝੰਗੀ ਦਾ ਕੀ ਹਾਲ ਹੈ। ਭੁਝੰਗੀ ਮੀਨਸ ਕਿ ਤੁਹਾਡਾ ਬੱਚਾ। ਸੋ ਉਹ ਆਪਣਾ ਬੱਚਾ ਬਣਾਉਂਦੇ ਨੇ ਉਹਨੂੰ। ਬੱਚਾ ਮਤਲਬ ਕੀ ਹੈ ਕਿ ਆਪਣਾ ਇੰਨਾ ਕਲੋਜ਼ ਕਰਦੇ ਨੇ ਆਪਣੇ ਆਪ ਨਾਲ ਉਹਨੂੰ, ਤਾਂ ਕਿ ਉਹ ਸਿੱਖਣਾ ਉਸ ਲਈ ਆਸਾਨ ਹੋ ਜਾਵੇ, ਉਸ ਨੂੰ ਇਹ ਨਾ ਲੱਗੇ ਕਿ ਕੋਈ ਸਿਖਾ ਰਿਹਾ ਹੈ ਤਾਂ ਮੈਨੂੰ ਸਖਤੀ ਕਰ ਰਿਹਾ ਹੈ ਜਾਂ ਕੁਛ ਹੈ। ਸੋ ਇਸ ਕਰਕੇ ਉਹਨੂੰ ਕੀ ਬਣਾਉਂਦੇ ਨੇ? ਭੁਝੰਗੀ। ਸੋ ਇਹ ਚੌਥਾ ਪੁਆਇੰਟ ਜਿਹੜਾ ਹੈ ਭੁਝੰਗੀ, ਇਹ ਤੁਸੀਂ ਇੱਥੇ ਲਿਖੋਗੇ, ਠੀਕ ਹੈ। ਅੱਗੇ ਹੈ ਪੰਜਵਾਂ, ਹੁਣ ਡੈਸ਼ ਵੀ ਇਸ ਵਿੱਚ ਭਾਗ ਲੈਣ ਲੱਗ ਪਈਆਂ ਹਨ। ਕੌਣ ਭਾਗ ਲੈਣ ਲੱਗ ਪਈਆਂ ਹਨ? ਔਰਤਾਂ, ਕਿਉਂਕਿ ਪਹਿਲਾਂ ਇਸ ਵਿੱਚ ਜਿਹੜਾ ਹੈ ਉਹ ਮਰਦ ਹੀ ਭਾਗ ਲੈਂਦੇ ਸਨ, ਪਰ ਕੁਝ ਸਮੇਂ ਤੋਂ ਤੁਸੀਂ ਦੇਖ ਰਹੇ ਹੋ ਕਿ ਔਰਤਾਂ ਵੀ ਜਿਹੜੀਆਂ ਨੇ ਗੱਤਕੇ 'ਚ ਭਾਗ ਲੈ ਰਹੀਆਂ ਨੇ। ਉਹ ਵੀ ਸਮਾਗਮਾਂ 'ਤੇ, ਪ੍ਰੋਗਰਾਮਾਂ 'ਤੇ, ਖੇਡਾਂ ਵਿੱਚ ਗੱਤਕੇ ਦੇ ਸ਼ੌਂਕ ਨੂੰ ਜਿਹੜਾ ਹੈ ਉਹ ਪੂਰਾ ਕਰ ਰਹੀਆਂ ਨੇ ਔਰ ਆਪਣੇ ਜ਼ੋਹਰ ਵਿਖਾ ਰਹੀਆਂ ਨੇ। ਔਰਤਾਂ ਵੀ ਜਿਹੜੀਆਂ ਇਸ ਵਿੱਚ ਭਾਗ ਲੈ ਰਹੀਆਂ ਨੇ। ਸੋ ਖਾਲੀ ਥਾਵਾਂ ਭਰਾਂਗੇ ਔਰਤਾਂ। ਸੋ ਪੰਜਵੀਂ ਖਾਲੀ ਥਾਂ ਜਿਹੜੀ ਹੈ ਉਹ ਆਪਾਂ ਇੱਥੇ ਭਰਾਂਗੇ। ਔਰ ਲਾਸਟ ਖਾਲੀ ਥਾਂ ਦੀ ਗੱਲ ਕਰਦੇ ਹਾਂ, ਡੈਸ਼ ਦੀ ਇਹ ਹਰਮਨ ਪਿਆਰੀ ਖੇਡ ਹੈ। ਸੋ ਕਿੰਨਾਂ ਦੀ ਹਰਮਨ ਪਿਆਰੀ ਖੇਡ ਹੈ? ਤੁਸੀਂ ਆਮ ਦੇਖੋ ਸਮਾਗਮਾਂ 'ਤੇ ਜਦੋਂ ਜਲੂਸ ਹੁੰਦੇ ਨੇ ਤਾਂ ਸਭ ਤੋਂ ਵੱਧ ਜਿਹੜੇ ਨੇ ਨਿਹੰਗ ਸਿੰਘ ਜਿਹੜੇ ਨੇ ਇਸ ਨੂੰ ਖੁਸ਼ੀ ਨਾਲ ਖੇਡਦੇ ਨੇ, ਕਿਉਂਕਿ ਉਹਨਾਂ ਦੀ ਮਾਂ ਖੇਡ ਹੈ। ਮਾਂ ਖੇਡ ਮਤਲਬ ਕਿ ਉਹਨਾਂ ਨੇ ਉਹਨਾਂ ਦੇ ਵਿਰਾਸਤ ਵਿੱਚ ਜਿਹੜੀ ਹੈ, ਸੱਭਿਆਚਾਰ ਦੇ ਵਿੱਚ, ਵਿਰਾਸਤ ਦੇ ਵਿੱਚ ਜਿਹੜੀ ਹੈ ਉਹ ਖੇਡ ਮਿਲੀ ਹੈ, ਕਿਉਂਕਿ ਇਸ ਖੇਡ ਨੂੰ ਖੇਡ ਕੇ ਹੀ ਉਹ ਮੈਦਾਨੇ ਜੰਗ ਵਿੱਚ ਫਤਿਹ ਹਾਸਲ ਕਰਦੇ ਸਨ। ਇਸ ਕਰਕੇ ਉਹਨਾਂ ਦੀ ਜਿਹੜੀ ਹੈ ਉਹ ਹਰਮਨ ਪਿਆਰੀ ਖੇਡ ਹੈ, ਕਿਉਂਕਿ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਤੁਸੀਂ ਜਾਣਦੇ ਹੋ ਬੇਟਾ, ਖਾਲਸਾ ਸਾਜਨਾ ਤੱਕ ਜਿਹੜਾ ਹੈ ਇਹ ਪੜਾਅ ਚੱਲਦਾ ਹੈ, ਜਿਹਦੇ ਵਿੱਚ ਇਸ ਦੀ ਸਿਖਲਾਈ ਲੈਣੀ ਜ਼ਰੂਰੀ ਹੋ ਗਈ ਸੀ, ਤਾਂ ਕਿ ਜਦੋਂ ਜੰਗੇ ਮੈਦਾਨ ਦੇ ਵਿੱਚ ਦੁਸ਼ਮਣਾਂ ਨਾਲ ਲੋਹਾ ਲਿਆ ਜਾਵੇ, ਦੁਸ਼ਮਣਾਂ ਨਾਲ ਲੜਿਆ ਜਾਵੇ, ਤਾਂ ਇਹ ਖੇਡ ਆਉਣੀ ਚਾਹੀਦੀ ਹੈ, ਤਾਂ ਕਿ ਦੁਸ਼ਮਣ ਦੇ ਦੰਦ ਖੱਟੇ ਕੀਤੇ ਜਾ ਸਕਣ, ਦੁਸ਼ਮਣ ਨੂੰ ਹਰਾਇਆ ਜਾ ਸਕੇ। ਸੋ ਇਹ ਨਿਹੰਗ ਸਿੰਘਾਂ ਦੀ ਜਿਹੜੀ ਹੈ ਬੱਚੇ ਪਿਆਰੀ ਖੇਡ ਹੈ।
ਸੋ ਛੇਵਾਂ ਸਥਾਨ ਆਪਾਂ ਇਸ ਨੂੰ ਦੇਵਾਂਗੇ। ਸੋ ਇਸੇ ਬੱਚੇ ਖਾਲੀ ਥਾਵਾਂ ਤੁਸੀਂ ਨੋਟ ਕਰ ਸਕਦੇ ਹੋ, ਸਕਰੀਨਸ਼ਾਟ ਖਿੱਚ ਸਕਦੇ ਹੋ ਜਾਂ ਵੀਡੀਓ ਪੌਜ਼ ਕਰਕੇ ਇਸ ਨੂੰ ਨੋਟ ਕਰ ਸਕਦੇ ਹੋ, ਲਿਖ ਸਕਦੇ ਹੋ। ਇਸ ਤੋਂ ਅੱਗੇ ਚੱਲਦੇ ਹਾਂ ਬੱਚੇ। ਬੇਟਾ, ਜਿਵੇਂ ਮੈਂ ਤੁਹਾਨੂੰ ਇੰਗਲਿਸ਼ ਦੀ ਵੀਡੀਓ 'ਚ ਦੱਸਿਆ ਸੀ ਕਿ ਆਮ ਨਾਮ, ਕਾਮਨ ਨਾਉਨ ਤੇ ਪ੍ਰੋਪਰ ਨਾਉਨ ਕੀ ਹੁੰਦੇ ਨੇ, ਇਵੇਂ ਅੱਜ ਅਸੀਂ ਪੰਜਾਬੀ ਦੇ ਵਿੱਚ ਥੋੜ੍ਹਾ ਜਿਹਾ ਆਮ ਨਾਮ ਤੇ ਖਾਸ ਨਾਮ, ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਆਮ ਨਾਮ ਨੂੰ ਕਾਮਨ ਨਾਉਨ ਕਹਿੰਦੇ ਸੀ ਔਰ ਖਾਸ ਨਾਮ ਨੂੰ ਪ੍ਰੋਪਰ ਨਾਉਨ ਕਹਿੰਦੇ ਸੀ, ਇਸ ਤਰ੍ਹਾਂ ਹੀ ਅੱਜ ਅਸੀਂ ਇਸ ਵਿੱਚ ਸਿੱਖਾਂਗੇ ਕਿ ਆਮ ਨਾਮ ਕਿਹੜੇ ਨੇ, ਖਾਸ ਨਾਮ ਕਿਹੜੇ ਨੇ। ਮੈਂ ਫਿਰ ਤੋਂ ਇੱਕ ਵਾਰ ਦੱਸ ਦਿੰਦਾ, ਆਮ ਨਾਮ ਉਹ ਹੁੰਦੇ ਨੇ ਜਿਹੜੇ ਕਿਸੇ ਵੀ ਚੀਜ਼ ਦਾ ਨਾਂ ਜਿਹੜਾ ਹੋ ਸਕਦਾ ਹੈ, ਪਰ ਉਹ ਚੀਜ਼ ਜਿਹੜੀ ਹੈ ਆਮ ਹੋਵੇ। ਜਿਵੇਂ ਲੜਕਾ, ਠੀਕ ਹੈ, ਦੇਸ਼, ਦੇਸ਼ ਦਾ ਕੋਈ ਵੀ ਹੋ ਸਕਦਾ ਹੈ, ਲੜਕਾ ਕੋਈ ਵੀ ਹੋ ਸਕਦਾ ਹੈ, ਠੀਕ ਹੈ, ਵੱਡਾ ਹੋ ਸਕਦਾ ਹੈ, ਛੋਟਾ ਹੋ ਸਕਦਾ ਹੈ, ਇਸ ਪਿੰਡ ਦਾ ਉਸ ਪਿੰਡ ਦਾ ਹੋ ਸਕਦਾ ਹੈ, ਕਾਲੇ ਰੰਗ ਦਾ ਗੋਰੇ ਰੰਗ ਦਾ ਹੋ ਸਕਦਾ ਹੈ, ਲੰਬਾ ਹੋ ਸਕਦਾ ਹੈ, ਮਧਰਾ ਹੋ ਸਕਦਾ ਹੈ, ਉਹ ਆਮ ਗੱਲ ਹੈ, ਠੀਕ ਹੈ, ਲੜਕਾ ਆਮ ਗੱਲ ਹੈ। ਲੇਕਿਨ ਜਦੋਂ ਮੈਂ ਕਹਾਂ ਪ੍ਰਿਤਪਾਲ ਸਿੰਘ, ਤਾਂ ਉਹ ਖਾਸ ਨਾਮ ਹੋ ਜਾਏਗਾ ਉਸ ਬੱਚੇ ਦਾ, ਠੀਕ ਹੈ। ਇਸ ਤਰ੍ਹਾਂ ਜਿਹੜੀ ਚੀਜ਼ ਖਾਸ ਹੈ, ਸਪੈਸ਼ਲ ਉਹਦਾ ਨਾਮ ਲਿਆ ਗਿਆ ਹੈ ਬੋਲ ਕੇ ਕਿ ਫਲਾਣੇ ਦਾ ਹੀ ਨਾਮ ਹੈ, ਉਹ ਖਾਸ ਹੈ, ਜਾਂ ਫਲਾਣੀ ਵਸਤੂ ਚੀਜ਼ ਦਾ ਨਾਂ ਹੈ, ਦੇਸ਼ ਦਾ, ਜਗ੍ਹਾ ਦਾ, ਪੰਛੀ ਦਾ ਕੋਈ ਖਾਸ ਨਾਮ ਹੈ ਤਾਂ ਉਸਨੂੰ ਖਾਸ ਕਵਾਂਗੇ, ਆਮ ਹੋਵੇਗਾ ਤਾਂ ਉਸਨੂੰ ਆਮ ਕਵਾਂਗੇ। ਆਮ ਤੋਂ ਭਾਵ ਇਹ ਹੈ ਕਿ ਜਿਵੇਂ ਪੰਛੀ ਕਵਾਂ ਤਾਂ ਪੰਛੀ ਤਾਂ ਕੋਈ ਵੀ ਹੋ ਸਕਦਾ ਹੈ, ਲੇਕਿਨ ਮੈਂ ਕਵਾਂ ਮੋਰ ਤਾਂ ਮੋਰ ਹੋ ਗਿਆ ਖਾਸ ਨਾਮ। ਮੈਨੂੰ ਆਸ ਹੈ ਕਿ ਸਾਰੇ ਬੱਚਿਆਂ ਨੂੰ ਸਮਝ ਲੱਗ ਗਈ ਹੋਵੇਗੀ। ਆਓ ਆਪਾਂ ਇਸ ਵਿੱਚੋਂ ਆਮ ਨਾਮ ਤੇ ਖਾਸ ਨਾਮ ਚੁਣਦੇ ਹਾਂ। ਆਮ ਨਾਮ ਦੇ ਉੱਪਰ ਆਪਣਾ ਗੋਲਾ ਲਗਾਉਣਾ ਹੈ, ਜਿਵੇਂ ਉਹਨਾਂ ਨੇ ਦੱਸਿਆ ਹੈ ਕਿ ਹੇਠ ਲਿਖੇ ਸ਼ਬਦਾਂ ਵਿੱਚੋਂ ਆਮ ਨਾਮ ਤੇ ਅਸੀਂ ਜਿਹੜਾ ਹੈ ਗੋਲਾ ਲਾਉਣਾ ਹੈ ਅਤੇ ਖਾਸ ਨਾਮ ਤੇ ਆਪਾਂ ਸਹੀ ਦਾ ਨਿਸ਼ਾਨ ਜਿਹੜਾ ਹੈ ਉਹ ਲਾਉਣਾ ਹੈ। ਸੋ ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜਾ ਹੈ ਉਹ ਹੈ ਗੁਰੂ ਹਰਗੋਬਿੰਦ ਜੀ। ਸੋ ਆਪਾਂ ਟਿਕ ਲਾਵਾਂਗੇ ਕਿਉਂਕਿ ਖਾਸ ਨਾਮ ਹੈ, ਖਾਸ ਨਾਮ ਲਿਆ ਗਿਆ ਹੈ ਸਾਡੇ ਗੁਰੂ ਜੀ ਦਾ ਤੇ ਖਾਸ ਨਾਮ ਤਾਂ ਇੱਕ ਹੀ ਹੁੰਦਾ ਹੈ। ਇਸ ਤੋਂ ਅੱਗੇ ਹੈ ਮਹਾਰਾਜਾ ਰਣਜੀਤ ਸਿੰਘ, ਇਹ ਵੀ ਖਾਸ ਨਾਮ ਹੈ, ਪੂਰਾ ਨਾਮ ਬੋਲ ਕੇ ਲਿਆ ਗਿਆ ਹੈ, ਜਿਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਲਿਆ ਗਿਆ ਸੀ, ਇਸੇ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਲਿਆ ਗਿਆ ਹੈ ਤਾਂ ਇਹ ਖਾਸ ਨਾਮ ਹੋਏਗਾ। ਇਸ ਤੋਂ ਅੱਗੇ ਹੈ ਸੈਨਿਕ। ਹੁਣ ਸੈਨਿਕ ਜਿਹੜਾ ਹੈ ਇਹ ਆਮ ਨਾਮ ਹੈ। ਕਿਉਂ ਆਮ ਨਾਮ ਹੈ? ਕਿਉਂਕਿ ਸੈਨਿਕ ਤਾਂ ਕਿਸੇ ਵੀ ਦੇਸ਼ ਦਾ ਹੋ ਸਕਦਾ ਹੈ। ਇਸ ਤੋਂ ਅੱਗੇ ਹੈ ਬੇਟੇ ਜਾਪਾਨ। ਸੋ ਜਾਪਾਨ ਜਿਹੜਾ ਹੈ ਇਹ ਇੱਕ ਖਾਸ ਨਾਮ ਹੈ ਕਿਉਂਕਿ ਖਾਸ ਨਾਮ ਲਿਆ ਗਿਆ ਹੈ ਕਿਸੇ ਵੀ ਦੇਸ਼ ਦਾ। ਇਸ ਤੋਂ ਅੱਗੇ ਹੈ ਸਕੂਲ, ਤਾਂ ਸਕੂਲ ਕੋਈ ਵੀ ਹੋ ਸਕਦਾ ਹੈ, ਇਸ ਕਰਕੇ ਆਪਾਂ ਇਸ ਨੂੰ ਆਮ ਨਾਮ ਦੀ ਸ਼੍ਰੇਣੀ ਵਿੱਚ ਰੱਖਾਂਗੇ, ਠੀਕ ਹੈ। ਸਕੂਲ ਪ੍ਰਾਇਮਰੀ ਹੋ ਸਕਦਾ ਹੈ, ਹਾਈ ਹੋ ਸਕਦਾ ਹੈ, ਸਕੂਲ ਦੂਰ ਹੋ ਸਕਦਾ ਹੈ, ਨੇੜੇ ਹੋ ਸਕਦਾ ਹੈ, ਠੀਕ ਹੈ, ਪ੍ਰਾਈਵੇਟ ਹੋ ਸਕਦਾ ਹੈ, ਸਰਕਾਰੀ ਹੋ ਸਕਦਾ ਹੈ, ਏਡਡ ਹੋ ਸਕਦਾ ਹੈ, ਸਕੂਲ ਕਿਸੇ ਵੀ ਕਿਸਮ ਦਾ ਹੋ ਸਕਦਾ, ਇਸ ਕਰਕੇ ਆਮ ਨਾਮ ਹੈ। ਇਸ ਤੋਂ ਅੱਗੇ ਹੈ ਮੁੰਡੇ, ਤਾਂ ਮੁੰਡੇ ਕੋਈ ਵੀ ਹੋ ਸਕਦੇ ਹੈ, ਕਿੰਨੇ ਵੀ ਹੋ ਸਕਦੇ, ਇਸ ਕਰਕੇ ਇਹ ਵੀ ਆਮ ਨਾਂਵ ਹੋਏਗਾ। ਇਸ ਤੋਂ ਅੱਗੇ ਹੈ ਢਾਲ। ਸੋ ਢਾਲ ਜਿਹੜੀ ਹੈ, ਇੱਥੇ ਪ੍ਰੋਪਰ ਨਾਮ ਹੈ, ਖਾਸ ਨਾਮ ਹੈ, ਢਾਲ ਹੈ, ਲੇਕਿਨ ਆਪਾਂ ਇਸ ਨੂੰ ਆਮ ਦੀ ਸ਼੍ਰੇਣੀ 'ਚ ਰੱਖਾਂਗੇ। ਆਪਾਂ ਇਸ ਨੂੰ ਇਹ ਨਹੀਂ ਕਹਿ ਸਕਦੇ ਵੱਡੀ ਢਾਲ ਹੈ ਜਾਂ ਛੋਟੀ ਢਾਲ ਹੈ, ਮੇਰੀ ਢਾਲ ਹੈ, ਤੇਰੀ ਢਾਲ ਹੈ। ਇਸ ਕਰਕੇ ਆਪਾਂ ਇਸ ਨੂੰ ਆਮ ਜਿਹੜਾ ਹੈ ਸ਼੍ਰੇਣੀ ਦੇ ਵਿੱਚ ਰੱਖਣਾ ਪਏਗਾ ਸਾਨੂੰ। ਜੇ ਕਿਹਾ ਗਿਆ ਹੁੰਦਾ ਕਿ ਇਹ ਢਾਲ ਜਿਹੜੀ ਹੈ ਸੋਨੇ ਰੰਗੀ ਹੈ, ਇਹ ਪੀਲੇ ਰੰਗ ਦੀ ਢਾਲ ਹੈ, ਪੀਲੇ ਰੰਗ ਦੀ ਢਾਲ ਜਾਂ ਮੇਰੀ ਢਾਲ ਜਾਂ ਫਲਾਣੇ ਯੁੱਧ ਵਿੱਚ ਵਰਤੀ ਗਈ ਢਾਲ, ਤਾਂ ਉਹ ਖਾਸ ਹੋ ਜਾਂਦੀ। ਇਸ ਤੋਂ ਅੱਗੇ ਅਸੀਂ ਕੁੜੀਆਂ ਸ਼ਬਦ ਹੈ, ਉਸ ਨੂੰ ਲੈਣਾ ਹੈ। ਇਹ ਵੀ ਆਮ ਹੈ, ਕੁੜੀਆਂ ਤਾਂ ਕੋਈ ਵੀ ਹੋ ਸਕਦੀਆਂ ਨੇ, ਕਿੰਨੀ ਵੀ ਗਿਣਤੀ ਵਿੱਚ ਹੋ ਸਕਦੀਆਂ ਨੇ। ਇਸ ਤੋਂ ਅੱਗੇ ਹੈ ਕਾਲਜ। ਕਾਲਜ ਵੀ ਆਮ ਨਾਮ ਹੈ, ਕਿਉਂਕਿ ਆਮ ਕਾਲਜ ਕੋਈ ਵੀ ਹੋ ਸਕਦਾ ਹੈ, ਨਾਮ ਕਾਲਜ ਦਾ ਨਹੀਂ ਲਿਆ ਗਿਆ। ਇਸ ਤੋਂ ਅੱਗੇ ਹੈ ਬੱਚੇ, ਤਾਂ ਬੱਚੇ ਵੀ ਆਮ ਨਾਮ ਹੈ, ਕਿੰਨੇ ਵੀ ਬੱਚੇ ਹੋ ਸਕਦੇ ਹੈ, ਛੋਟੀ ਵੱਡੀ ਉਮਰ ਦੇ ਹੋ ਸਕਦੇ ਨੇ। ਇਸ ਤਰ੍ਹਾਂ ਭੁਝੰਗੀ, ਤਾਂ ਭੁਝੰਗੀ ਜਿਹੜਾ ਹੈ ਬੇਟੇ, ਇਸ ਨੂੰ ਆਪਾਂ ਖਾਸ ਨਾਮ ਦੀ ਸ਼੍ਰੇਣੀ ਵਿੱਚ ਜਿਹੜਾ ਹੈ ਬੇਸ਼ੱਕ ਰੱਖ ਸਕਦੇ ਹਾਂ, ਪਰ ਇੱਥੇ ਨਹੀਂ ਰੱਖ ਸਕਦੇ। ਕਿਉਂ? ਕਿਉਂਕਿ ਸਾਨੂੰ ਪੁੱਛਿਆ ਗਿਆ ਹੈ ਆਮ ਨਾਮ ਖਾਸ ਨਾਮ ਦੱਸੋ। ਹੁਣ ਭੁਝੰਗੀ ਜਿਹੜਾ ਹੈ ਉਸ ਦਾ ਨਾਮ ਹੁੰਦਾ ਤਾਂ ਉਸ ਨੂੰ ਆਪਾਂ ਜਿਹੜਾ ਹੈ ਖਾਸ ਨਾਮ ਦੀ ਸ਼੍ਰੇਣੀ 'ਚ ਰੱਖਦੇ। ਇਸ ਕਰਕੇ ਇਹ ਵੀ ਜਿਹੜਾ ਹੈ ਆਮ ਨਾਮ ਦੀ ਸ਼੍ਰੇਣੀ 'ਚ ਆਏਗਾ। ਇਸ ਤੋਂ ਅੱਗੇ ਹੈ ਅਨੰਦਪੁਰ ਸਾਹਿਬ, ਖਾਸ ਨਾਮ ਹੈ ਕਿਉਂਕਿ ਅਨੰਦਪੁਰ ਸਾਹਿਬ ਪੂਰਾ ਨਾਮ ਲਿਖ ਕੇ ਦਿੱਤਾ ਹੋਇਆ ਹੈ। ਇਸ ਤੋਂ ਅੱਗੇ ਹੈ ਜਰਨੈਲ ਹਰੀ ਸਿੰਘ ਨਲੂਆ, ਤਾਂ ਇਹ ਵੀ ਖਾਸ ਨਾਮ ਹੈ ਕਿਉਂਕਿ ਨਾਮ ਬੋਲ ਕੇ ਸਪਸ਼ਟ ਪੂਰਨ ਨਾਮ ਜਿਹੜਾ ਹੈ ਦਿੱਤਾ ਗਿਆ ਹੈ। ਇਸ ਤੋਂ ਅੱਗੇ ਯੂਨੀਵਰਸਿਟੀਆਂ, ਤਾਂ ਯੂਨੀਵਰਸਿਟੀਆਂ ਕੋਈ ਵੀ ਹੋ ਸਕਦੀਆਂ, ਇਸ ਕਰਕੇ ਇਹ ਵੀ ਕੀ ਹੋ ਗਿਆ ਸਾਡੇ ਕੋਲ ਆਮ ਨਾਮ ਹੋ ਗਿਆ। ਇਸ ਤੋਂ ਅੱਗੇ ਹੈ ਮਰਦ, ਤਾਂ ਮਰਦ ਕੋਈ ਵੀ ਹੋ ਸਕਦਾ ਹੈ, ਠੀਕ ਹੈ, ਇਹ ਵੀ ਆਮ ਨਾਮ ਦੀ ਸ਼੍ਰੇਣੀ 'ਚ ਹੋ ਸਕਦਾ ਹੈ। ਇਸ ਤੋਂ ਅੱਗੇ ਹੈ ਪੰਜਾਬ, ਤਾਂ ਪੰਜਾਬ ਇੱਕ ਹੀ ਹੈ, ਬੇਸ਼ੱਕ ਪਾਕਿਸਤਾਨ ਵਾਲਾ ਪੰਜਾਬ ਵੀ ਹੈ, ਲੇਕਿਨ ਸਾਡੇ ਵਾਸਤੇ ਕਿਉਂਕਿ ਅਸੀਂ ਆਪਣੇ ਦੇਸ਼ ਦੇ ਵਾਸੀ ਹਾਂ, ਇਸ ਕਰਕੇ ਉਹ ਵੀ ਪੰਜਾਬ, ਇਹ ਵੀ ਪੰਜਾਬ ਹੈ। ਬੇਸ਼ੱਕ ਨਹੀਂ ਦੱਸਿਆ ਗਿਆ ਕਿ ਲਹਿੰਦਾ ਪੰਜਾਬ ਕੇ ਉਹ ਪਾਕਿਸਤਾਨ ਵਾਲੇ ਪਾਸੇ ਦਾ ਪੰਜਾਬ ਕੇ ਸਾਡੇ ਇੰਡੀਆ ਭਾਰਤ ਵਾਲਾ ਚੜ੍ਹਦੇ ਵਾਲਾ ਪੰਜਾਬ ਹੈ, ਲੇਕਿਨ ਫਿਰ ਵੀ ਪੰਜਾਬ ਖਾਸ ਨਾਮ ਹੈ ਸਾਡੇ ਰਾਜ, ਆਪਣੇ ਦੇਸ਼ ਦੇ ਰਾਜ ਦਾ। ਇਸ ਕਰਕੇ ਆਪਾਂ ਇਹਨੂੰ ਖਾਸ ਨਾਮ ਦੀ ਸ਼੍ਰੇਣੀ 'ਚ ਰੱਖ ਸਕਦੇ ਹਾਂ, ਆਮ ਨਾਮ ਦੀ ਸ਼੍ਰੇਣੀ 'ਚ ਰੱਖ ਸਕਦੇ ਹਾਂ, ਪਰ ਆਪਾਂ ਇਹਨੂੰ ਖਾਸ ਨਾਮ ਦੀ ਸ਼੍ਰੇਣੀ 'ਚ ਰੱਖਾਂਗੇ ਕਿਉਂਕਿ ਪੰਜਾਬ ਇੱਕ ਖਾਸ ਰਾਜ ਦਾ ਨਾਂ ਹੈ। ਸੋ ਇਸ ਨੂੰ ਵੀ ਬੱਚੇ ਤੁਸੀਂ ਨੋਟ ਕਰ ਸਕਦੇ ਹੋ। ਸੋ ਇੱਥੋਂ ਤੱਕ ਬੱਚੇ, ਨੈਕਸਟ ਵੀਡੀਓ ਦੇ ਵਿੱਚ ਅਸੀਂ ਸ਼ਬਦ ਜੋੜ ਸ਼ੁੱਧ ਕਰਕੇ ਜਿਹੜੇ ਆ ਉਹ ਲਿਖਣੇ ਸਿੱਖਾਂਗੇ, ਫਿਰ ਮਾਈਂਡ ਮੈਪਿੰਗ ਹੈ ਉਸ ਨੂੰ ਕਰਾਂਗੇ, ਔਰ ਲਾਸਟ ਵਿੱਚ ਆਪਾਂ ਕਿਸੇ ਸਮਾਗਮ ਵਿੱਚ ਵੇਖੀ ਗੱਤਕੇ ਦੀ ਖੇਡ ਜਿਹੜੀ ਹੈ ਤੁਸੀਂ ਆਪਣੇ ਸ਼ਬਦਾਂ 'ਚ ਲਿਖਣੀ ਹੈ। ਤੁਹਾਡਾ ਘਰ ਦਾ ਕੰਮ ਹੈ, ਤੁਸੀਂ ਲਿਖ ਸਕਦੇ ਹੋ। ਆਪਾਂ ਡਿਸਕਸ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ। ਆਸ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ, ਸਾਰੇ ਬੱਚਿਆਂ ਨੇ ਧਿਆਨ ਨਾਲ ਸੁਣੀ, ਪੜ੍ਹੀ ਤੇ ਨੋਟ ਕੀਤੀ ਗਈ ਹੋਏਗੀ ਤੁਹਾਡੇ ਦੁਆਰਾ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। God bless you, thank you.